ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ ਜੀ। ਜੀ ਆਇਆਂ ਨੂੰ ਬਾਈ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਆਪਣਾ ਛੋਟਾ ਬਾਈ, ਵੱਡਾ ਭਰਾ, ਜਿਵੇਂ ਮਰਜ਼ੀ ਸਮਝ ਲਓ, ਜੱਸੀ ਗਿੱਲ। ਬਾਈ ਜੀ, ਟਾਈਮ ਹੈ ਜਿਹੜਾ ਅੱਜ ਦਾ ਸਮਾਂ, ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਮੁੱਦੇ ਨੂੰ ਲੈ ਕੇ, ਖਾਸ ਕਰਕੇ ਵੱਡਾ ਸਭ ਤੋਂ ਮੇਨ ਟਾਰਗੇਟ ਹੈ ਜਿਹੜਾ ਸਾਡਾ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ, ਭਾਵ ਜਿਹੜੇ ਮੌਤ ਦੇਣ ਵਾਲੇ ਨਸ਼ੇ ਆ ਉਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਹੈ, ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਹੈ ਕਿ ਨਸ਼ਾ ਜਿਹੜਾ ਚਾਲੂ ਹੋ ਗਿਆ ਉਹ ਬੰਦ ਨਹੀਂ ਹੋਣਾ, ਕਿਸੇ ਤਰ੍ਹਾਂ ਵੀ ਬੰਦ ਨਹੀਂ ਹੋ ਸਕਦਾ। ਚਿੱਟਾ, ਸਿੰਥੈਟਿਕ ਨਸ਼ੇ ਬੜੀਆਂ ਬਹੁਤ ਚਿਰ ਦੇ, ਘੱਟੋ ਘੱਟ ਵੀਹ ਪੱਚੀ ਸਾਲਾਂ ਤੋਂ, ਤੀਹਾਂ ਤੋਂ ਹੀ ਤੁਰੇ ਆ ਰਹੇ ਆ। ਕਿਸੇ ਸਰਕਾਰ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਕਿ ਇਹਨੂੰ ਬੰਦ ਕਰ ਸਕੇ, ਕਿਉਂਕਿ ਇਹ ਦੋ ਨੰਬਰ ਦੇ ਧੰਦੇ ਦੇ ਵਿੱਚ ਬਲੈਕ ਕਰਨ ਵਾਲੇ ਦੋ ਨੰਬਰ ਦਾ ਬਹੁਤ ਪੈਸਾ ਬਣਾਉਂਦੇ ਆ, ਸਰਕਾਰੀ ਮੁਲਾਜ਼ਮਾਂ ਤੱਕ ਧੱਕਦੇ ਆ ਅਤੇ ਸਰਕਾਰੀ ਮੁਲਾਜ਼ਮਾਂ ਦੀ ਸ਼ਹਿ ਮਿਲਦੀ ਹੈ। ਇਸ ਕਰਕੇ ਇਹ ਨਸ਼ਾ ਬੰਦ ਨਹੀਂ ਹੋ ਸਕਦਾ। ਪੋਸਤ ਫੜਿਆ ਜਾਂਦਾ ਹੈ, ਸਰਕਾਰ ਉਹਨਾਂ 'ਤੇ ਪਰਚੇ ਕਰਦੀ ਹੈ, ਜੇਲ੍ਹਾਂ ਭਰੀਆਂ। ਇਹ ਮੁੱਦਾ ਬਈ ਮੈਂ ਬਹੁਤ ਵਾਰੀ ਗੱਲ ਕੀਤੀ, ਇਹ ਮੁੱਦਾ ਕੋਈ ਆਸਾਨ ਨਹੀਂ ਹੈ। ਬਲੈਕ ਬੰਦ ਹੋ ਜੂਗੀ, ਭ੍ਰਿਸ਼ਟਾਚਾਰ ਅੱਧਾ ਰਹਿ ਜੂਗਾ। ਇਹ ਮੁੱਦਾ ਇਸ ਕਰਕੇ ਛੇਤੀ ਲਾਗੂ ਨਹੀਂ ਹੋ ਰਿਹਾ। ਪਰ ਇੱਕ ਗੱਲ ਜ਼ਰੂਰ ਹੈ, ਜੇ ਸਾਡੇ ਲੋਕ ਜਾਗਣ, ਸਾਡਾ ਭਾਈਚਾਰਾ, ਸਾਡਾ ਸਮਾਜ ਇਸ ਗੱਲ 'ਤੇ ਪਹਿਰਾ ਦੇਵੇ। ਇਹ ਚੀਜ਼ਾਂ ਸਮਝਣ ਦੀ ਲੋੜ ਹੈ ਸਾਡੇ ਸਿੱਖ ਸਮਾਜ ਨੂੰ। ਕੋਈ ਵੀ ਹੋਵੇ, ਸਿੱਖ, ਹਿੰਦੂ, ਮੁਸਲਮਾਨ, ਈਸਾਈ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ, ਪਰ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਇੱਕ ਮੈਂ ਹੋਰ ਬੇਨਤੀ ਕਰਾਂ ਦੋਸਤੋ, ਜਿਹੜੇ ਨੌਜਵਾਨ ਅੱਗੇ ਆਉਣ ਵਾਲੇ ਆ, ਅਸੀਂ ਉਹਨਾਂ ਦੀਆਂ ਲੱਤਾਂ ਖਿੱਚਦੇ ਹਾਂ। ਅਸੀਂ ਕਹਿੰਦੇ ਇਸ ਬੰਦੇ ਦਾ ਕੋਈ ਸਟੈਂਡ ਹੈ ਨਹੀਂਗਾ, ਇਹ ਪਾਰਟੀ ਦੇ ਵਿੱਚ ਕੋਈ ਰਾਜਨੀਤੀ ਲਾਹਾ ਲੈਣ ਨੂੰ ਫਿਰਦਾ। ਬਈ ਅਜਿਹੇ ਕੰਮ ਨਹੀਂ ਚਾਹੀਦੇ ਸਾਨੂੰ। ਉਹ ਭਲੇ ਉਹ ਲੋਕੋ, ਰਾਜਨੀਤੀ ਦੇ ਵਿੱਚ ਤੁਸੀਂ ਇਹ ਦੇਖ ਲਓ, ਭਗਵੰਤ ਮਾਨ ਜਦੋਂ ਉੱਥੇ ਜਾ ਕੇ ਰੌਲਾ ਪਾਉਂਦਾ ਸੀ ਦਿੱਲੀ ਦੇ ਵਿੱਚ, ਤਾਂ ਅਸੀਂ ਉਹਨੂੰ ਸਪੋਰਟ ਨਹੀਂ ਕੀਤੀ। ਸਾਨੂੰ ਉਸ ਬੰਦੇ 'ਤੇ ਕਿੰਨਾ ਮਾਣ ਹੋਇਆ ਵੀ ਇਹ ਪੰਜਾਬ ਦੀ ਗੱਲ ਕਰਨ ਵਾਲਾ, ਅਤੇ ਅੱਜ ਉਹ ਕਿੱਥੇ ਹੈ? ਉਹ ਤਾਂ ਪੰਜਾਬ ਦੇ ਵੱਲ ਝਾਕਦਾ ਵੀ ਨਹੀਂ ਗਾ। ਸੋ ਕਹਿਣ ਦਾ ਭਾਵ ਕਿਸੇ ਦੇ ਦਿਲ ਦਾ ਕੋਈ ਭੇਤ ਨਹੀਂ ਗਾ, ਇਹ ਗੱਲਾਂ ਮਗਰ ਨਾ ਜਾਓ।
ਸਾਨੂੰ ਆਪਸ ਦੇ ਵਿੱਚ ਰਲ ਕੇ ਲੋਕਾਂ ਨੂੰ ਇਹ ਮੁੱਦੇ ਹੱਲ ਕਰਵਾਉਣ ਦੀ ਲੋੜ ਹੈ। ਖਸਖਸ ਦੀ ਖੇਤੀ ਦਾ ਮੁੱਦਾ ਸਾਡੇ ਪੰਜਾਬ ਦੇ ਵਾਸਤੇ ਬਹੁਤ ਅਹਿਮ ਹੈ। ਗਰੀਬ ਕਿਸਾਨ ਇਹਦੇ ਨਾਲ ਤਰੱਕੀ ਕਰੂਗਾ। ਨੌਜਵਾਨ ਗੋਲੀਆਂ, ਚਿੱਟੇ, ਟੀਕੇ ਲਾਉਣ ਵਾਲੇ ਇਸ ਤੋਂ ਮੁੜਨਗੇ। ਅਫੀਮ ਪੋਸਤ ਦੀ ਖੇਤੀ ਹੈ ਜਿਹੜੀ ਇਹ ਸਾਡੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ। ਸਾਡੇ ਪੰਜਾਬ ਦੇ ਵਿੱਚੋਂ ਸਾਡੇ ਆਮ ਲੋਕਾਂ ਨੂੰ, ਜ਼ਿਮੀਂਦਾਰ ਭਰਾ, ਚਾਹੇ ਕਿਸੇ ਵੀ ਕੌਮ ਦੇ ਨਾਲ ਮਜ਼੍ਹਬੀ ਸਿੱਖ, ਹੋਰ ਬਹੁਤ ਗੁਰਮੁਖ ਪਿਆਰੇ ਵੱਸਦੇ ਹੈ ਪਿੰਡਾਂ ਦੇ ਵਿੱਚ, ਕਿਉਂਕਿ ਚਿੱਟੇ ਦੀ ਲਪੇਟ ਦੇ ਵਿੱਚ ਸਾਰੇ ਹੀ ਵਰਗ ਦੇ ਨੌਜਵਾਨ ਆਏ ਹੋਏ ਹੈ। ਉਹ ਪਿੰਡਾਂ ਦੇ ਵਿੱਚ ਬਾਈ ਉੱਠੋ, ਜਾਗੋ। ਇੱਕ ਮੈਂ ਗੱਲ ਹੋਰ ਕਹਿਣ ਲੱਗਾ, ਮਾਫੀ ਵੀ ਚਾਹੁੰਦਾ ਲੋਕਾਂ ਨੂੰ, ਸਿੱਖ ਸੰਗਤ ਬਹੁਤ ਮਹਾਨ ਹੈ। ਕਿਸ ਕਰਕੇ? ਸਾਡੇ ਪੰਥਕ ਉਮੀਦਵਾਰਾਂ ਨੇ, ਸਿੱਖੀ ਨੂੰ ਬਚਾਉਣ ਵਾਲਿਆਂ ਨੇ ਹੀ ਸਿੱਖੀ ਨੂੰ ਬਹੁਤ ਢਾਹ ਲਾਈ ਹੈ। ਇਹ ਸੱਚਾਈ ਹੈ। ਕਾਰਨ ਕੀ ਹੈ? ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ, ਉਹਨਾਂ ਨੇ ਧਿਆਨ ਨਹੀਂ ਦਿੱਤਾ ਇਹਨਾਂ ਗੱਲਾਂ ਵੱਲ। ਇੱਕ ਖਾਸ ਕਰਕੇ ਬਹੁਤ ਵੱਡੀ ਗੱਲ, ਤੁਸੀਂ ਕਦੇ ਇਹ ਸੋਚਿਆ, ਅਸੀਂ ਆਪੋ ਆਪਣੀਆਂ ਪੱਤੀਆਂ ਦੇ ਗੁਰਦੁਆਰੇ ਬਣਾ ਕੇ ਬਹਿ ਗਏ ਹਾਂ ਅਤੇ ਉਹਨਾਂ ਦੇ ਵਿੱਚ ਜਾਣ ਵਾਲੇ ਕਿੰਨੇ ਕੁ ਲੋਕ ਹੈ? ਬਹੁਤ ਦੁਖਦਾਈ ਗੱਲਾਂ ਇਹ। ਸੋ ਮੈਂ ਮਾਫੀ ਚਾਹੁੰਦਾ, ਕਿਸੇ ਦੇ ਮਨ ਨੂੰ ਮੇਰਾ ਠੇਸ ਪਹੁੰਚਾਉਣ ਦਾ ਮਕਸਦ ਨਹੀਂ ਹੈ। ਮੇਰਾ ਮਕਸਦ ਇਹ ਹੈ ਕਿ ਅਸੀਂ ਆਪਣੇ ਭਾਈਚਾਰੇ ਨੂੰ ਬਰਕਰਾਰ ਰੱਖੀਏ, ਇਹਨੂੰ ਸਾਂਭੀਏ। ਸਾਰੇ ਪਿੰਡਾਂ ਦੇ ਵਿੱਚ ਲੋਕ ਇਕੱਤਰ ਹੋਣ ਤਾਂ ਨੌਜਵਾਨੀ ਚਿੱਟੇ ਤੋਂ, ਟੀਕੇ ਤੋਂ, ਸਿੰਥੈਟਿਕ ਨਸ਼ਿਆਂ ਤੋਂ ਬਚ ਸਕਦੀ ਹੈ। ਅਤੇ ਖਾਸ ਗੱਲ, ਵੱਡੀ ਗੱਲ ਇਹ ਹੈ, ਜਿਹੜਾ ਲੋਕ ਇਹਨੂੰ ਕਹਿੰਦੇ ਹੈ ਕਿ ਨਸ਼ਾ ਹੈ, ਭਲੇ ਉਹ ਲੋਕੋ ਸ਼ਰਾਬ, ਗੋਲੀਆਂ, ਟੀਕੇ, ਇਹਨਾਂ ਨਾਲੋਂ ਤਾਂ ਇਹ ਪੋਸਤ ਲੱਖ ਗੁਣਾ ਚੰਗਾ। ਇਹ ਕਿਸੇ ਨੂੰ ਮਾਰਦਾ ਨਹੀਂ, ਇਹ ਕਾਬਲੀਅਤ ਦਿੰਦਾ। ਕਾਬਲ ਕਹਿਣ ਦਾ ਭਾਵ ਮੇਰੇ ਕਿ ਜਿਹੜੇ ਲੋਕ, ਵਾਹਿਗੁਰੂ ਮਾਫੀ ਚਾਹੁੰਦਾ, ਮੈਂ ਬਹੁਤ ਵਾਰੀ ਇਹ ਗੱਲ ਕਹਿੰਦਾ ਹੈ ਕਿ ਸਾਡੇ ਲੋਕ ਜਿਹੜੇ ਗਲਤ ਨਸ਼ੇ ਖਾ ਖਾ ਕੇ ਕਾਬਲ ਹੀ ਨਹੀਂ ਰਹੇ, ਮਰਦਾਊ ਪੁਣੇ ਦੇ, ਇਹ ਬੰਦੇ ਨੂੰ ਖਤਮ ਨਹੀਂ ਕਰਦਾ। ਪੋਸਤ ਕਦੇ ਵੀ ਬੰਦੇ ਨੂੰ ਖਤਮ ਨਹੀਂ ਕਰਦਾ। ਉਹਦੇ ਵਿੱਚ ਜਜ਼ਬਾ, ਉਹਦੇ ਵਿੱਚ ਜਜ਼ਬਾਤ ਹਮੇਸ਼ਾ ਕਾਇਮ ਰਹਿੰਦੇ ਆ ਅਤੇ ਕਿਸੇ ਦਾ ਮਾੜਾ ਵੀ ਨਹੀਂ ਸੋਚਦਾ। ਅਜਿਹਾ ਵਰਤਣ ਵਾਲਾ ਹੀ ਇੱਕ ਖੇਤੀ ਹੈ। ਸੋ ਦੋਸਤੋ, ਇੱਕ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਤਾਂ ਕਿ ਸਾਡੀ ਗੱਲ ਸਰਕਾਰਾਂ ਤੱਕ ਪਹੁੰਚੇ, ਸਰਕਾਰ ਦੇ ਕੰਨਾਂ 'ਤੇ ਜੂੰ ਸਰਕੇ, ਸਰਕਾਰ ਇਸ ਮੁੱਦੇ ਦੇ ਬਾਰੇ ਵਿਚਾਰ ਕਰੇ। ਵੋਟਾਂ ਦਾ ਸਮਾਂ ਆ ਗਿਆ, ਸੋਚ ਤੁਹਾਡੀ ਆਪੋ ਆਪਣੀ ਹੈ, ਕਿਉਂਕਿ ਪੰਜਾਬ ਬਹੁਤ ਧੜਿਆਂ ਦੇ ਵਿੱਚ ਵੰਡਿਆ ਗਿਆ ਹੈ। ਸਾਡੀ ਚੰਗੇ ਮਾੜੇ ਦੀ ਸੋਚ ਨਹੀਂ ਰਹਿ ਗਈ। ਸਾਨੂੰ ਕੋਈ ਆਂਢੀ ਗੁਆਂਢੀ ਜਿਹਦੇ ਨਾਲ ਸਾਡਾ ਸੂਤ ਹੁੰਦਾ ਨਾ, ਜੇ ਉਹ ਆ ਕੇ ਕਹਿ ਦੇ ਵੀ ਆਪਾਂ ਫਲਾਣੇ ਨੂੰ ਵੋਟਾਂ ਪਾਉਣੀਆਂ, ਤੇ ਆਪਾਂ ਮਗਰ ਤੁਰਨ ਲੱਗਦੇ ਹਾਂ। ਸਾਡੇ ਆਪ ਦਾ ਦਿਮਾਗ ਹੀ ਕੱਢ ਲਿਆ। ਚੰਗੇ ਬੰਦਿਆਂ ਨੂੰ ਸੋਚੋ, ਚੰਗੇ ਬੰਦੇ ਬਾਈ ਸਮਾਜ ਦੇ ਵਿੱਚ ਬਹੁਤ ਹੈ। ਸਾਡੇ ਆਪਦੇ ਪਰਿਵਾਰਾਂ 'ਚ, ਸਾਡੇ ਆਪਦੇ ਲੋਕਾਂ ਦੇ ਵਿੱਚ ਚੰਗੇ ਬੰਦੇ ਬੈਠੇ ਆ, ਚੰਗੀ ਸੋਚ ਵਾਲੇ। ਉਹਨਾਂ ਨੂੰ ਅੱਗੇ ਕਰੋ, ਉਹਨਾਂ ਨੂੰ ਲਿਆਓ ਅੱਗੇ ਬਾਈ, ਤਾਂ ਕਿ ਉਹ ਪੰਜਾਬ ਦਾ ਕੁਛ ਭਲਾ ਕਰ ਸਕਣ। ਮੈਂ ਇੱਕ ਗੱਲ ਕਹਿਣੀ ਸੀ, ਚਲੋ ਫੇਰ ਕਰਾਂਗੇ, ਵੀਡੀਓ ਲੰਮੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਵੀਡੀਓ ਗਾਂਹ ਦੀ ਗਾਂਹ ਸ਼ੇਅਰ ਕਰਦਿਆ ਕਰੋ, ਤਾਂ ਕਿ ਇਹ ਸ਼ੇਅਰ ਕਰਨ ਦੇ ਨਾਲ ਹੀ ਅੱਗੇ ਦੀ ਅੱਗੇ ਪਹੁੰਚਦੀ ਹੈ ਪੇਜਾਂ ਦੇ ਵਿੱਚ, ਤੇ ਸਰਕਾਰ ਤੱਕ ਇਹ ਤਾਂ ਪਹੁੰਚਦੀ ਹੈ, ਅਫਸਰਾਂ ਤੱਕ ਤਾਂ ਪਹੁੰਚਦੀ ਹੈ। ਜਾਗਣ ਸਰਕਾਰਾਂ, ਜਾਗਣ, ਤੇ ਨਹੀਂ ਤਾਂ ਮੈਂ ਹਰ ਵਾਰ ਕਹਿੰਦਾ ਕਿ ਅਜਿਹੀਆਂ ਸਰਕਾਰਾਂ ਨੂੰ ਜੋ ਪੰਜਾਬ ਦੇ ਹਿੱਤ ਨਹੀਂ ਜਾ ਜਾਣ ਸਕਦੀਆਂ, ਹਿੱਤਾਂ ਦੀ ਰਾਖੀ ਨਹੀਂ ਕਰ ਸਕਦੀਆਂ, ਉਹਨੂੰ ਇੱਥੇ ਰਾਜ ਕਰਨ ਦਾ ਕੋਈ ਹੱਕ ਨਹੀਂ ਹੈ। ਉਹਨੂੰ ਚੱਲਦਾ ਕਰ ਦਿਓ ਦੋਸਤੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।